ਵੱਡਿਆਂ ਦੇ ਨਾਲ ਨਾਲ ਹੁਣ ਬੱਚਿਆਂ ਨੂੰ ਵੀ ਹੋ ਸਕਦਾ ਹੈ brain tumor. ਜਾਣੋ brain tumor ਦੇ ਲੱਛਣ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਜਿੱਥੇ ਕਿ ਅਸੀਂ ਗੱਲ ਕਰਦੇ ਹਾਂ brain tumor ਦੀ ਤਾਂ ਵੱਡਿਆਂ ਦੇ ਵਿੱਚ ਇਹ ਮਾਮਲੇ ਸਾਹਮਣੇ ਆਉਂਦੇ ਨੇ, ਪਰ ਹੁਣ ਵੱਡਿਆਂ ਦੇ ਨਾਲ ਨਾਲ ਬੱਚਿਆਂ ਨੂੰ ਵੀ brain tumor ਹੋਣ ਦਾ ਖਤਰਾ ਜਿਹੜਾ ਕਿ ਸਾਹਮਣੇ ਆ ਰਿਹਾ। ਦਰਅਸਲ ਜਦੋਂ ਬੱਚਿਆਂ ਦਾ ਵਾਰ-ਵਾਰ ਸਿਰ ਦਰਦ ਹੁੰਦਾ ਹੈ ਤਾਂ ਉਹ ਚਿੜਚਿੜੇ ਹੋ ਜਾਂਦੇ ਨੇ, ਉਹਨਾਂ ਦੀਆਂ ਅੱਖਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ ਜਾਂ ਉਹਨਾਂ ਨੂੰ ਅਚਾਨਕ ਦੌਰੇ ਪੈਣ ਲੱਗ ਜਾਂਦੇ ਨੇ, ਤਾਂ ਜਾਂ ਮਾਪੇ ਅਕਸਰ ਇਸ ਨੂੰ ਇੱਕ ਆਮ ਸਰੀਰਕ ਸਮੱਸਿਆ ਸਮਝ ਲੈਂਦੇ ਨੇ। ਪਰ ਸਾਨੂੰ ਕਈ ਵਾਰ ਇਹ ਥਕਾਵਟ ਲੱਗਦੀ ਹੈ, ਕਈ ਵਾਰ ਪੜ੍ਹਾਈ ਦਾ ਦਬਾਅ ਹੁੰਦਾ ਹੈ, ਕਈ ਵਾਰ ਮੋਬਾਈਲ ਦੀ ਜ਼ਿਆਦਾ ਵਰਤੋਂ ਹੁੰਦੀ ਹੈ, ਪਰ ਕੀ ਇਹ ਲੱਛਣ ਜਿਹੜੇ ਹੁੰਦੇ ਨੇ brain tumor ਵਰਗੀ ਗੰਭੀਰ ਬਿਮਾਰੀ ਦੇ ਵੱਲ ਇਸ਼ਾਰਾ ਕਰ ਸਕਦੇ ਨੇ? ਅਕਸਰ ਇਹ ਮੰਨਿਆ ਜਾਂਦਾ ਹੈਗਾ ਕਿ brain tumor ਬਜ਼ੁਰਗ ਲੋਕਾਂ ਦੀ ਬਿਮਾਰੀ ਹੈ, ਪਰ ਅਸਲੀਅਤ ਇਹ ਹੈ ਕਿ ਇਹ ਗੰਭੀਰ ਬਿਮਾਰੀ ਹੁਣ ਬੱਚਿਆਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਦਿਮਾਗ ਦਾ ਟਿਊਮਰ ਦਿਮਾਗ ਦੇ ਵਿੱਚ ਸੈੱਲਾਂ ਦਾ ਅਸਧਾਰਨ ਵਾਧਾ ਹੈ। ਟਿਊਮਰ ਦਿਮਾਗ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋ ਸਕਦਾ ਹੈ ਅਤੇ ਲੱਛਣ ਨੂੰ ਲੱਛਣ ਉਸ ਅਨੁਸਾਰ ਵੱਖ-ਵੱਖ ਹੁੰਦੇ ਨੇ, ਸਭ ਦੇ ਵੱਖ-ਵੱਖ ਹੁੰਦੇ ਨੇ। ਹੁਣ ਗੱਲ ਕਰਦੇ ਹਾਂ ਬੱਚਿਆਂ ਦੇ ਵਿੱਚ brain tumor ਜਦੋਂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਕਿ ਜਿਹੜੇ ਇਫੈਕਟ ਹੁੰਦੇ ਨੇ, ਲੱਛਣ ਹੁੰਦੇ ਨੇ, ਉਹ ਆਪਾਂ ਨੂੰ ਕਿਵੇਂ ਪਤਾ ਲੱਗਦੇ ਨੇ? ਤਾਂ ਲਗਾਤਾਰ ਸਿਰ ਦਰਦ ਹੋਣਾ, ਜੀ ਹਾਂ, ਗੰਭੀਰ ਸਿਰ ਦਰਦ ਖਾਸ ਕਰਕੇ ਸਵੇਰੇ ਉੱਠਣ ਦੇ ਉੱਤੇ, ਜੋ ਕੁਝ ਘੰਟਿਆਂ ਬਾਅਦ ਆਪਣੇ ਆਪ ਠੀਕ ਹੋ ਜਾਂਦੇ ਨੇ। ਮਤਲੀ ਅਤੇ ਉਲਟੀਆਂ, ਜੀ ਹਾਂ, ਬਿਨਾਂ ਕਿਸੇ ਵੀ ਸਪਸ਼ਟ ਕਾਰਨ ਦੇ ਵਾਰ-ਵਾਰ ਉਲਟੀਆਂ ਆਉਣਾ, ਇਹ ਵੀ ਇੱਕ ਕਾਰਨ ਹੈ। ਅੱਖਾਂ ਦੀਆਂ ਸਮੱਸਿਆਵਾਂ, ਧੁੰਦਲੀ ਨਜ਼ਰ, ਡਬਲ ਡਬਲ ਨਜ਼ਰ ਆਉਣਾ ਜਾਂ ਫਿਰ ਅੱਖਾਂ ਦੀਆਂ ਅਸਮਾਨਤਾਵਾਂ। ਫਿਰ ਆਉਂਦਾ ਮਨੋਵਿਗਿਆਨਿਕ ਤਬਦੀਲੀਆਂ, ਜੀ ਹਾਂ, ਜਿਵੇਂ ਕਿ ਚਿੜਚਿੜਾਪਣ, ਵਿਵਹਾਰ ਦੇ ਵਿੱਚ ਤਬਦੀਲੀਆਂ, ਚੀਜ਼ਾਂ ਦੇ ਵਿੱਚ ਦਿਲਚਸਪੀ ਦਾ ਨੁਕਸਾਨ ਹੋਣਾ। ਫਿਰ ਆਉਂਦਾ ਹੈ ਸੰਤੁਲਨ ਅਤੇ ਤੁਰਨ, ਜਿਹੜੇ ਕਿ ਤੁਰਨ ਦੀਆਂ ਸਮੱਸਿਆਵਾਂ, ਜੀ ਹਾਂ, ਬੱਚਾ ਅਸਥਿਰ ਤੁਰ ਸਕਦਾ ਹੈ ਜਾਂ ਫਿਰ ਅਕਸਰ ਡਿੱਗ ਸਕਦਾ ਹੈ। ਤਾਂ ਇਹ ਕੁਝ ਜਿਹੜੇ ਕਿ ਲੱਛਣ ਹੁੰਦੇ ਨੇ ਜੋ ਕਿ ਤੁਹਾਨੂੰ ਪਤਾ ਲੱਗ ਜਾਂਦੇ ਨੇ brain tumor ਦੇ, ਖਾਸ ਕਰਕੇ ਜਿਵੇਂ ਕਿ ਬਾਰ-ਬਾਰ ਸਿਰ ਦਰਦ ਹੋਣਾ, ਕੁਝ ਜ਼ਿਆਦਾ ਸਿਰ ਦਰਦ ਹੋਣਾ, ਵੋਮਟਿੰਗ ਹੋਣੀ, ਅੱਖਾਂ ਦੇ ਵਿੱਚ ਕੋਈ ਪ੍ਰੋਬਲਮ ਹੋਣੀ ਹੈ, ਮਨੋਵਿਗਿਆਨਿਕ ਜਿਵੇਂ ਕਿ ਚਿੜਚਿੜਾਪਣ, ਤੁਹਾਡੇ ਫੇਸ ਦੇ ਅਨੁਸਾਰ ਵਿਵਹਾਰ, ਤੁਹਾਡਾ ਬਿਹੇਵੀਅਰ ਚੇਂਜ ਹੋ ਜਾਣਾ ਅਤੇ ਤੁਰਨ ਚੱਲਣ ਦੇ ਵਿੱਚ ਵੀ ਥੋੜ੍ਹਾ ਪ੍ਰੋਬਲਮ ਆਉਂਦੀ ਹੈ। ਤਾਂ ਅਜਿਹੇ ਕੁਝ ਜਿਹੜੇ ਕਿ ਤੁਹਾਨੂੰ ਕੁਝ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਡਾਕਟਰ ਨੂੰ ਤੁਰੰਤ ਆਪਣਾ ਇਲਾਜ ਕਰਾਓ। ਅਤੇ ਹੁਣ ਗੱਲ ਕਰਦੇ ਹਾਂ ਵੀ ਆਖਿਰ ਕਿਉਂ ਹੁੰਦੀ ਹੈ ਪਛਾਣ। ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਇਸ ਬਾਰੇ ਜ਼ਿਆਦਾ ਨੌਲੇਜ ਨਹੀਂ ਹੁੰਦੀ ਹੈ, ਜਿਸ ਕਰਕੇ ਉਹ ਹਮੇਸ਼ਾ ਇਹਨਾਂ ਲੱਛਣਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ, ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ। ਤਾਂ ਕਈ ਵਾਰ ਬੱਚਿਆਂ ਦੇ ਵਿੱਚ ਟਿਊਮਰ ਦੇ ਲੱਛਣ ਆਮ ਬਿਮਾਰੀਆਂ ਵਾਂਗ ਲੱਗਦੇ ਨੇ। ਮਾਪੇ ਅਕਸਰ ਇਹ ਸੋਚਦੇ ਨੇ ਕਿ ਸਿਰ ਦਰਦ ਨੂੰ ਆਮ ਸਮਝ ਕੇ ਆਮ ਸਮਝਦੇ ਨੇ, ਜਾਂ ਫਿਰ ਕਿਸੇ ਜੇਕਰ ਕੋਈ ਬੱਚਾ ਛੋਟਾ ਹੈ ਤਾਂ ਉਹ ਆਪਣੀ ਸਮੱਸਿਆਵਾਂ ਨੂੰ ਸਹੀ ਢੰਗ ਦੇ ਨਾਲ ਸਮਝਾਉਣ ਦੇ ਵਿੱਚ ਅਸਮਰਥ ਹੁੰਦਾ ਹੈ। ਉਹ ਆਪਣੇ ਪੇਰੈਂਟਸ ਨੂੰ ਵੀ ਚੰਗੀ ਤਰ੍ਹਾਂ ਸਮਝਾ ਨਹੀਂ ਸਕਦੇ, ਨਹੀਂ ਪਾਉਂਦੇ ਕਿ ਉਹਨਾਂ ਨੂੰ ਕੀ ਤਕਲੀਫ ਹੈ। ਤਾਂ ਇਸ ਦੇ ਲਈ ਇਹ ਜ਼ਰੂਰੀ ਹੈ ਕਿ ਜੇਕਰ ਕੋਈ ਲੱਛਣ ਵਾਰ-ਵਾਰ ਅਤੇ ਬਿਨਾਂ ਕਿਸੇ ਕਾਰਨ ਦੇ ਦਿਖਾਈ ਦਿੰਦਾ ਹੈ ਤਾਂ ਤੁਰੰਤ ਡਾਕਟਰ ਦੀ ਸਲਾਹ ਲਓ। brain tumor ਦਾ ਇਲਾਜ ਸੰਭਵ ਹੈ। ਜੀ ਹਾਂ, ਜੇਕਰ ਉਸ ਦਾ ਸਮੇਂ ਸਿਰ ਇਲਾਜ ਕੀਤਾ ਜਾਵੇ ਤੇ ਸਮੇਂ ਸਿਰ ਉਹਦਾ ਪਤਾ ਲੱਗ ਜਾਵੇ। M R I, C T scan ਅਤੇ ਨਿਊਰੋਲੋਜੀਕਲ ਟੈਸਟ ਟਿਊਮਰ ਦੀ ਪੁਸ਼ਟੀ ਕਰ ਸਕਦੇ ਨੇ। ਟਿਊਮਰ ਦੀ ਕਿਸਮ ਅਤੇ ਪੜਾਅ ਦੇ ਆਧਾਰ ਦੇ ਉੱਤੇ ਇਲਾਜ ਦੇ ਵਿੱਚ ਸਰਜਰੀ, ਕੀਮੋਥੈਰੇਪੀ ਜਾਂ ਫਿਰ ਰੇਡੀਏਸ਼ਨ ਸ਼ਾਮਿਲ ਹੋ ਸਕਦੀ ਹੈ। ਬੱਚਿਆਂ ਦੀਆਂ ਛੋਟੀਆਂ ਸਿਹਤ ਸਮੱਸਿਆਵਾਂ ਨੂੰ ਨਜ਼ਰਅੰਦਾਜ਼ ਕਦੇ ਵੀ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਲੱਛਣ ਵਾਰ-ਵਾਰ ਆ ਰਿਹਾ ਹੈ ਜਾਂ ਫਿਰ ਆਮ ਇਲਾਜ ਦੇ ਨਾਲ ਠੀਕ ਨਹੀਂ ਹੋ ਰਿਹਾ, ਤਾਂ ਤੁਰੰਤ ਕਿਸੇ ਮਾਹਰ ਤੋਂ, ਕੋਈ ਵਧੀਆ ਕਿਸੇ ਸਪੈਸ਼ਲਿਸਟ ਤੋਂ ਜ਼ਰੂਰ ਇਸ ਦੀ ਜਾਂਚ ਕਰਵਾਓ। ਤਾਂ ਅਜਿਹੀਆਂ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਸਿਹਤ ਨਾਲ ਜੁੜੀਆਂ ਕੁਝ ਚੀਜ਼ਾਂ, ਕੁਝ ਨਵੀਆਂ ਚੀਜ਼ਾਂ, ਕੁਝ ਜੋ ਤੁਹਾਨੂੰ ਨਹੀਂ ਪਤਾ ਹੁੰਦੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤਾਂ ਕਿ ਤੁਸੀਂ ਆਪਣੇ ਲਾਈਫ ਦੇ ਵਿੱਚ ਜੇ ਤੁਹਾਡੇ ਸਰੀਰ ਦੇ ਨਾਲ ਅਜਿਹਾ ਕੁਝ ਵਾਪਰਦਾ ਵੀ ਹੈ, ਕੁਝ ਲੱਛਣ ਤੁਹਾਨੂੰ ਨਜ਼ਰ ਆਉਂਦੇ ਨੇ, ਤਾਂ ਉਹਨਾਂ ਨੂੰ ਕਦੇ ਵੀ ਨਜ਼ਰਅੰਦਾਜ਼ ਨਾ ਕਰਿਆ ਕਰੋ। ਡਾਕਟਰ ਦੀ ਸਲਾਹ ਜ਼ਰੂਰ ਲਿਆ ਕਰੋ ਤਾਂ ਕਿ ਤੁਹਾਡੀ ਸਿਹਤ ਦੇ ਉੱਤੇ ਕੋਈ ਇਫੈਕਟ ਨਾ ਪਵੇ ਤੇ ਤੁਸੀਂ ਸਮੇਂ ਸਿਰ ਆਪਣਾ ਇਲਾਜ ਕਰਵਾ।